SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਲੈ ਕੇ ਹਾਜ਼ਰ ਹਾਂ ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਿਸਾਨਾਂ ਦੀ। ਇੱਕ ਵਾਰ ਫਿਰ ਤੋਂ ਕਿਸਾਨ ਦਿੱਲੀ ਵੱਲ ਕੂਚ ਕਰਨ ਦੇ ਲਈ ਤਿਆਰ ਨੇ ਔਰ ਮੀਟਿੰਗ ਦੇ ਵਿੱਚ ਕਹਿੰਦੇ ਕਈ ਵੱਡੇ ਫੈਸਲੇ ਕੀਤੇ ਨੇ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ, ਲੰਘੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੇ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਹੈ, ਫਿਰ ਪ੍ਰੈਸ ਕਾਨਫਰੰਸ ਕੀਤੀ ਹੈ। ਜਗਜੀਤ ਸਿੰਘ ਡੱਲੇਵਾਲ ਤੇ ਕਈ ਹੋਰ ਕਿਸਾਨ ਆਗੂ ਇਹਦੇ ਵਿੱਚ ਹਾਜ਼ਰ ਸੀਗੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਸ ਦਿਨ ਵੀ ਬੈਰੀਕੇਡ ਚੱਕੇ ਗਏ ਸ਼ੰਭੂ ਬਾਰਡਰ ਵਾਲੇ, ਅਸੀਂ ਨਾਲ ਦੀ ਨਾਲ ਹੀ ਟਰੈਕਟਰ ਟਰਾਲੀਆਂ ਲੈ ਕੇ ਤੇ ਦਿੱਲੀ ਦੇ ਵੱਲ ਕੂਚ ਕਰ ਜਾਣਾ। ਸਾਨੂੰ ਸਿਰਫ ਇੰਨਾ ਕੁ ਸਮਾਂ ਲੱਗੂਗਾ ਜਿੰਨਾ ਕੁ ਸਮਾਂ ਸਾਨੂੰ ਆਪਣਾ ਸਮਾਨ ਸਮੇਟਣ ਦੇ ਉੱਤੇ ਲੱਗਣਾ। ਉਹ ਕਹਿੰਦੇ ਅਸੀਂ ਘਰਾਂ ਦੇ ਵਿੱਚੋਂ ਤੁਰੇ ਸੀ ਪੰਜ ਮਹੀਨੇ ਪਹਿਲਾਂ, ਉਦੋਂ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਜਾਂ ਖਨੌਰੀ ਬਾਰਡਰ ਤੇ ਬਹਿਣ ਲਈ ਨਹੀਂ ਸੀ ਆਏ, ਅਸੀਂ ਦਿੱਲੀ ਵੱਲ ਜਾਣ ਵਾਸਤੇ ਆਏ ਸੀ। ਇਹ ਵੱਖਰੀ ਗੱਲ ਆ ਵੀ ਹਰਿਆਣੇ ਦੀ ਸਰਕਾਰ ਨੇ ਸਾਡੇ ਰਾਹ ਰੋਕ ਲਏ, ਇੱਥੇ ਬੈਰੀਕੇਡ ਲਾਤੇ, ਇੱਥੇ ਛੇ ਛੇ ਸੱਤ ਸੱਤ ਅੱਠ ਅੱਠ ਲੇਅਰ ਦੀ ਬੈਰੀਕੇਡਿੰਗ ਕਰਤੀ ਆ। ਉਹ ਕਹਿੰਦੇ ਇਸ ਕਰਕੇ ਅਸੀਂ ਬੈਠੇ ਆ, ਅਸੀਂ ਆਪਣਾ ਜਾਨੀ ਤੇ ਮਾਲੀ ਨੁਕਸਾਨ ਬਹੁਤ ਕਰਵਾਇਆ, ਪਰ ਇਹਨਾਂ ਨੇ ਜਿਸ ਦਿਨ ਵੀ ਬੈਰੀਕੇਡ ਚੱਕਤੇ ਅਸੀਂ ਦਿੱਲੀ ਦੇ ਵੱਲ ਉਸੇ ਦਿਨ ਹੀ ਵਹੀਰਾਂ ਘੱਤ ਦੇਣੀਆਂ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ Punjab ਤੇ ਹਰਿਆਣਾ ਹਾਈ ਕੋਰਟ ਨੇ ਹਰਿਆਣੇ ਦੀ ਸਰਕਾਰ ਨੂੰ ਇਹ ਗੱਲ ਕਹੀ ਕਿ ਸੱਤ ਦਿਨ ਦੇ ਵਿੱਚ ਵਿੱਚ ਬੈਰੀਕੇਡ ਹਟਾਏ ਜਾਣ, ਕੋਈ ਵੀ ਸਰਕਾਰ ਹੋਵੇ ਕਿਸੇ ਵੀ ਸੂਬੇ ਦੀ, ਉਹ ਇਸ ਤਰੀਕੇ ਦੇ ਨਾਲ ਨੈਸ਼ਨਲ ਹਾਈਵੇ ਰੋਕਣ ਦਾ ਹੱਕ ਨਹੀਂ ਰੱਖਦੀ। ਤੇ ਉਹ ਕਹਿੰਦੇ ਸੱਤ ਦਿਨ ਪੂਰੇ ਹੋਣ ਦੇ ਬਾਵਜੂਦ ਹਰਿਆਣੇ ਦੀ ਸਰਕਾਰ ਦੇ ਵੱਲੋਂ ਬੈਰੀਕੇਡ ਨਹੀਂ ਹਟਾਏ ਗਏ। ਬੈਰੀਕੇਡ ਤਾਂ ਕੀ ਹਟਾਉਣੇ ਆ, ਇੱਕ ਪੱਥਰ ਵੀ ਚੱਕ ਕੇ ਇੱਧਰਲੇ ਪਾਸਿਓਂ ਪਰਲੇ ਪਾਰ ਨਹੀਂ ਕੀਤਾ, ਪਰੇ ਨਹੀਂ ਕੀਤਾ ਗਿਆ। ਤੇ ਉਹ ਕਹਿੰਦੇ ਵੀ ਇੱਥੇ ਪੁਲਿਸ ਹਟਾਉਣ ਦੀ ਥਾਂ ਦੇ ਉੱਤੇ ਪੁਲਿਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਮਤਲਬ ਇਹ ਆ ਵੀ ਹਰਿਆਣੇ ਦੀ ਸਰਕਾਰ ਚਾਹੁੰਦੀ ਨਹੀਂ ਕਿ ਕਿਸਾਨ ਦਿੱਲੀ ਜਾਣ। ਫਿਰ ਇਸ ਤੋਂ ਇਲਾਵਾ ਜਾਣਕਾਰੀ ਇਹ ਮਿਲੀ ਹੈ ਵੀ ਹਰਿਆਣੇ ਦੀ ਸਰਕਾਰ ਇੱਕ ਵਾਰ ਫਿਰ Punjab ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਚਲੀ ਗਈ ਹੈ ਕਿ ਭਾਈ ਇਹ ਬੈਰੀਕੇਡ ਨਹੀਂ ਚੁੱਕਣੇ ਚਾਹੀਦੇ, ਕਿਸਾਨ ਦਿੱਲੀ ਦੇ ਵਿੱਚ ਵੜ ਜਾਣਗੇ। ਹਰਿਆਣੇ ਵਾਲੀ ਸਰਕਾਰ ਹੁਣ ਸੁਪਰੀਮ ਕੋਰਟ ਦੇ ਫੈਸਲੇ ਨੂੰ ਦੇਖਣਾ ਚਾਹੁੰਦੀ ਹੈ ਵੀ ਭਾਈ ਉਧਰੋਂ ਕੀ ਹੁਕਮ ਹੁੰਦੇ ਆ, ਵੀ ਜੇ ਤਾਂ ਬੈਰੀਕੇਡ ਚੁੱਕਣ ਦੀ ਗੱਲ ਹੋਈ ਫਿਰ ਉਸ ਤਰੀਕੇ ਦਾ ਫੈਸਲਾ ਲਵਾਂਗੇ, ਉਹਨਾਂ ਨੇ ਕਿਹਾ ਤਾਂ ਰਹਿਣ ਦਿਓ ਤੇ ਫਿਰ ਆਪਾਂ ਉਸ ਤਰੀਕੇ ਦਾ ਫੈਸਲਾ ਲਵਾਂਗੇ। ਹਾਲਾਂਕਿ ਇਸ ਤੋਂ ਪਹਿਲਾਂ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਕਿਸੇ ਵੀ ਸੂਬੇ ਦੀ ਸਰਕਾਰ ਨੂੰ ਰਾਹ ਰੋਕਣ ਦੀ ਇਜਾਜ਼ਤ ਨਹੀਂ, ਤੇ ਜੋ ਹਰਿਆਣੇ ਦੀ ਸਰਕਾਰ ਦਾ ਫੈਸਲਾ ਉਵੇਂ ਹੀ ਸੁਪਰੀਮ ਕੋਰਟ ਦੀ ਸਰਕਾਰ ਨੇ ਸੁਣਾ, ਸੁਪਰੀਮ ਕੋਰਟ ਅਦਾਲਤ ਨੇ ਸੁਣਾਇਆ ਸੀ। ਸੋ ਵੇਹਨੇ ਭਾਈ ਕੀ ਬਣਦਾ, ਪਰ ਗੱਲ ਇਹ ਹੈ ਵੀ ਹਰਿਆਣੇ ਦੇ ਵਿੱਚ ਇਸੇ ਸਾਲ ਨਵੰਬਰ ਦਸੰਬਰ ਦੇ ਵਿੱਚ ਵੋਟਾਂ ਵੀ ਹੈਗੀਆਂ, ਸੋ ਉਹਦੇ ਮੱਦੇਨਜ਼ਰ ਵੀ ਕਿਸਾਨ ਆ ਜਿਹੜੇ ਉੱਥੋਂ ਦੇ ਭਰੇ ਪੀਤੇ ਪਏ ਆ। ਇਕੱਲੇ Punjab ਦੇ ਕਿਸਾਨ ਨਹੀਂ ਵੀ ਜਿਹੜੇ ਇਸ ਵੇਲੇ ਔਖੇ ਆ, ਜੇ ਆਪਾਂ ਔਖਿਆਂ ਦੀ ਗੱਲ ਕਰੀਏ ਤਾਂ ਇਸ ਵੇਲੇ ਹਰਿਆਣੇ ਦੇ ਸਰਕਾਰ ਕਿਸਾਨ ਵੀ ਬਹੁਤ ਆ, ਜਿੱਥੇ ਕਿ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਉਹਨਾਂ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਦੇ ਆਗੂਆਂ ਦੇ ਵਿੱਚੋਂ ਇੱਕ ਗੁਰਨਾਮ ਸਿੰਘ ਚੜੂਨੀ ਆ। ਚੜੂਨੀ ਹੋਰਾਂ ਨੇ ਇਹ ਗੱਲ ਪਿਛਲੇ ਦਿਨੀਂ ਕਹੀ ਸੀ ਕਿ ਸਾਡੀਆਂ ਜਥੇਬੰਦੀਆਂ ਦੇ ਵੱਲੋਂ ਐਤਕੀ ਸਾਰੀਆਂ ਦੀਆਂ ਸਾਰੀਆਂ ਸੀਟਾਂ ਦੇ ਉੱਤੇ ਚੋਣ ਲੜੀ ਜਾਊਗੀ ਵਿਧਾਨ ਸਭਾ ਦੀ। ਜਦੋਂ ਉਹਨਾਂ ਨੇ ਇਹ ਐਲਾਨ ਕੀਤਾ, ਮਤਲਬ ਇਹ ਆ ਵੀ ਹਰਿਆਣੇ ਦੇ ਵਿੱਚ ਵੀ ਕਿਸਾਨ ਅੰਦੋਲਨ ਹਾਲੇ ਹੋਰ ਭਖੂਗਾ ਤੇ ਉੱਥੋਂ ਦੀ ਸਰਕਾਰ ਜਿਹੜੀ ਹੁਣ ਨਾਇਬ ਸਿੰਘ ਸੈਣੀ ਵਾਲੀ ਸਰਕਾਰ ਆ, ਉਹ ਇਸ ਮਸਲੇ ਦੇ ਵਿੱਚ ਕਿਵੇਂ ਨਜਿੱਠੂਗੀ, ਕੀ ਫੈਸਲਾ ਕਰੂਗੀ, ਵਕਤ ਦੱਸੂਗਾ। ਪਰ ਬੈਰੀਕੇਡ ਸਰਕਾਰ ਚੁੱਕ ਕੇ ਨਹੀਂ ਰਾਜ਼ੀ ਤੇ ਸੁਪਰੀਮ ਕੋਰਟ ਦੇ ਉੱਤੇ ਟੇਕ ਆ ਵੀ ਉਹ ਜੇਕਰ ਕਹੂਗੀ ਤਾਂ ਫਿਰ ਸ਼ਾਇਦ ਕੁਝ ਹੋ ਸਕਦਾ ਜੀ।
ਜੀ ਬਿਲਕੁਲ, ਪਰ ਟਹਿਣਾ ਸਾਹਿਬ, ਨਿਤਿਨ ਗਡਕਰੀ ਹੋਰਾਂ ਨੇ ਇਹ ਗੱਲ ਕਹੀ ਹੈ ਕਿ Punjab ਦੇ ਵਿੱਚ ਸੜਕੀ ਪ੍ਰੋਜੈਕਟ ਜਿਹੜੇ ਨੇ ਉਹ ਰੋਕੇ ਜਾ ਸਕਦੇ ਨੇ। ਉਹਨਾਂ ਨੇ ਇਹ ਗੱਲ ਕਿਉਂ ਕਹੀ ਜੀ?
ਦੇਖੋ ਜੀ, ਉਹ ਇਹ ਗੱਲ ਕਹਿੰਦੇ ਆ ਵੀ ਹਰਿਆਣਾ ਜਾਂ Bharat ਦਾ ਕੋਈ ਵੀ ਹੋਰ ਹਿੱਸਾ ਹੋਵੇ, ਉੱਥੇ ਜ਼ਮੀਨਾਂ ਅਕਵਾਇਰ ਕਰਨ ਦੇ ਉੱਤੇ, ਜ਼ਮੀਨਾਂ ਦੇ ਕਬਜ਼ੇ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆ। ਉਹ ਕਹਿੰਦੇ ਜੇ ਮੰਨ ਲਓ ਸੜਕੀ ਪ੍ਰੋਜੈਕਟ ਬਣਾਉਣਾ ਤਾਂ ਬਣਨਾ ਤਾਂ ਜਗ੍ਹਾ ਦੇ ਉੱਤੇ ਹੀ ਆ, ਜ਼ਮੀਨ ਦੇ ਉੱਤੇ ਹੀ ਆ, ਕਿ ਉਹ ਹਵਾ ਦੇ ਵਿੱਚ ਬਣ ਜੇ। ਉਹ ਕਹਿੰਦੇ ਵੀ Punjab ਇਕਲੌਤਾ ਇਹੋ ਜਿਹਾ ਸੂਬਾ ਜਿਹੜੀ ਥਾਂ ਦੇ ਉੱਤੇ ਸਾਨੂੰ ਜ਼ਮੀਨਾਂ ਹੀ ਨਹੀਂ ਵੇਲੇ ਸਿਰ ਮਿਲਦੀਆਂ। ਉਹ ਕਹਿੰਦੇ ਵੀ ਜੇ ਮੰਨ ਲਓ ਕੋਈ ਜ਼ਮੀਨ ਮਿਲ ਜਾਂਦੀ ਆ, ਉਹਦਾ ਕਬਜ਼ਾ ਨਹੀਂ ਛੱਡਿਆ ਜਾਂਦਾ, ਜਾਂ ਕੋਈ ਜਾ ਕੇ ਸਟੇਅ ਲੈ ਲੈਂਦਾ, ਜਾਂ ਕੋਈ ਵਿਚਾਲੇ ਢੁੱਚ ਰੜਾ ਦਿੰਦਾ। ਉਹਨਾਂ ਨੇ Punjab ਦੀ ਸਰਕਾਰ ਨੂੰ ਤੇ Punjab ਦੇ ਸੜਕੀ ਮੰਤਰੀ ਨੂੰ ਇਹ ਗੱਲ ਕਹੀ ਆ ਵੀ ਜਲਦ ਤੋਂ ਜਲਦ ਸਾਨੂੰ ਜ਼ਮੀਨਾਂ ਅਕਵਾਇਰ ਕਰਵਾ ਕੇ ਦਿੱਤੀਆਂ ਜਾਣ, ਨਹੀਂ ਤਾਂ ਫਿਰ ਜਿਹੜੇ Punjab ਦੇ ਸੜਕੀ ਆਵਾਜਾਈ ਵਾਲੇ ਪ੍ਰੋਜੈਕਟ ਨਵੇਂ ਅਸੀਂ ਉਲੀਕੇ ਆ ਤੇ ਜਿਹੜੇ ਕਿ ਇਸ ਵੇਲੇ ਹਰਿਆਣੇ ਦੇ ਵਿੱਚ ਕੰਪਲੀਟ ਵੀ ਹੋਣ ਲੱਗੇ ਆ, ਉੱਥੇ ਤਾਂ ਉਹ ਕਹਿੰਦੇ ਵੀ ਨਵੰਬਰ ਦਸੰਬਰ ਦੇ ਵਿੱਚ ਉਦਘਾਟਨ ਵੀ ਹੋ ਜਾਣਾ, ਤੇ ਤੁਹਾਡੇ ਇੱਥੇ ਹਾਲੇ ਜ਼ਮੀਨਾਂ ਮਿਲਣ ਦਾ ਕੰਮ ਵੀ ਜਾਰੀ ਆ ਵੀ ਜ਼ਮੀਨਾਂ ਨਹੀਂ ਦਿੱਤੀਆਂ ਜਾ ਰਹੀਆਂ, ਉਹਨੇ ਆਹ ਕਰਤਾ, ਉਹਨੇ ਆਹ ਕਰਤਾ। ਉਹ ਕਹਿੰਦੇ ਵੀ ਜੇਕਰ ਤੁਸੀਂ ਜ਼ਮੀਨਾਂ ਨਾ ਦਵਾ ਸਕੇ ਤਾਂ ਉਹ ਕਹਿੰਦੇ ਜੀ ਇਸ ਤੋਂ ਬਾਅਦ ਫਿਰ ਅਸੀਂ ਕੁਛ ਨਹੀਂ ਕਰ ਸਕਦੇਗੇ, ਅਸੀਂ ਇਹਨਾਂ ਪ੍ਰੋਜੈਕਟਾਂ ਨੂੰ Punjab ਦੇ ਵਿੱਚ ਰੱਦ ਕਰ ਦਿਆਂਗੇ। ਇਸ ਤੋਂ ਪਹਿਲਾਂ ਤਿੰਨ ਵੱਡੇ ਪ੍ਰੋਜੈਕਟ Punjab ਦੇ ਰੱਦ ਵੀ ਹੋ ਚੁੱਕੇ ਆ। ਉਹ ਕਹਿੰਦੇ ਵੀ ਤਿੰਨਾਂ ਚਾਰਾਂ ਦੀ ਹਾਲੇ ਹੋਰ ਚਰਚਾ ਚੱਲਦੀ ਆ ਵੀ ਜੇ ਤਾਂ ਤੁਸੀਂ ਸਾਨੂੰ ਜ਼ਮੀਨਾਂ ਦਵਾਤੀਆਂ ਤਾਂ ਫਿਰ ਤਾਂ ਅਸੀਂ ਫੈਸਲਾ ਕਰਾਂਗੇ ਜੀ ਅੱਗੇ ਵਧਣ ਦਾ ਕੋਈ, ਤੇ ਜੇਕਰ ਨਹੀਂ ਜ਼ਮੀਨਾਂ ਦਵਾਈਆਂ ਤੇ ਫਿਰ ਭਾਈ ਗੱਲ ਖਤਮ ਹੋ ਜਾਊਗੀ, ਫਿਰ ਤੁਸੀਂ ਜਾਣੋ ਤੁਹਾਡਾ ਕੰਮ ਜਾਣੇ। ਮਤਲਬ ਇਹ ਆ ਵੀ ਹਰਿਆਣੇ ਦੀ ਸਰਕਾਰ ਦੇ ਵੱਲੋਂ ਤਾਂ ਕਹਿੰਦੇ ਵੀ ਮਦਦ ਕੀਤੀ ਗਈ ਆ, ਪਰ Punjab ਦੀ ਸਰਕਾਰ ਉਹਨਾਂ ਦੇ ਕਹਿਣ ਦੇ ਮੁਤਾਬਕ ਮਦਦ ਨਹੀਂ ਕਰ ਰਹੀ ਤੇ ਇਸ ਮਾਮਲੇ ਦੇ ਵਿੱਚ ਕੁਝ ਵੀ ਵੱਖਰਾ ਨਹੀਂ ਕਰਕੇ ਰਾਜੀ। ਸੋ ਦੇਖਦੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਇਸ ਵੇਲੇ ਕੇਂਦਰ ਦੀ ਸਰਕਾਰ ਨੇ Punjab ਦੇ ਪੈਸੇ ਰੋਕੇ ਹੋਏ ਆ, ਜਿਹਦੇ ਕਰਕੇ Punjab ਦੀਆਂ ਲਿੰਕ ਸੜਕਾਂ ਦੀ ਮੁਰੰਮਤ ਤੇ ਨਵੀਆਂ ਬਣਾਉਣ ਦਾ ਕੰਮ ਰੁਕਿਆ ਪਿਆ। ਉਧਰੋਂ ਜੇਕਰ ਇਹਨਾਂ ਦੇ ਵੱਲੋਂ ਆਹ ਵੀ ਪ੍ਰੋਜੈਕਟ ਰੋਕ ਦਿੱਤਾ ਗਿਆ ਤੇ ਫਿਰ ਇਸ ਤੋਂ ਬਾਅਦ Punjab ਦੇ ਵਿੱਚ ਹੋਰ ਵੀ ਸਮੱਸਿਆਵਾਂ ਆਉਣਗੀਆਂ। ਦੇਖੋ, ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਵੀ ਕਿਤੇ ਵੀ ਕੋਈ ਵੀ ਸੜਕ ਬਣਨੀ ਹੋਵੇ, ਚੌੜੀ ਹੋਣੀ ਹੋਵੇ, ਨਵੀਂ ਬਣਨੀ ਹੋਵੇ, ਕੋਈ ਹਾਈਵੇ ਨਿਕਲਣਾ ਹੋਵੇ, ਨਿਕਲਣਾ ਤਾਂ ਉਹ ਜਗ੍ਹਾ ਦੇ ਉੱਤੇ ਹੀ ਆ। ਪਰ ਅਸੀਂ Punjab ਦੇ ਵਿੱਚ ਦੇਖਿਆ ਵੀ ਭਾਈ ਬਹੁਤ ਸਾਰੀਆਂ ਥਾਵਾਂ ਤੇ ਲੋਕ ਸਟੇਅ ਲੈ ਲੈਂਦੇ ਆ। ਲੋਕ ਕਹਿ ਦਿੰਦੇ ਜੀ ਕਿ ਤੁਸੀਂ ਜਿੱਥੇ ਮਰਜ਼ੀ ਕੱਢੋ ਜੀ, ਮੈਂ ਤਾਂ ਆਪਦੇ ਖੇਤ ਦੇ ਵਿੱਚ ਨਹੀਂ ਜਗ੍ਹਾ ਜਗ੍ਹਾ ਜਾਣ ਦੇਣੀ ਇਹ, ਮੈਂ ਤਾਂ ਆਪਦੀ ਸੜਕ ਨਹੀਂ ਬਣਨ ਦੇਣੀ ਇਹ ਆਪਦੇ ਖੇਤ ਦੇ ਵਿੱਚ ਦੀ। ਸੋ ਇਸ ਕਰਕੇ ਪ੍ਰੋਜੈਕਟ ਬਹੁਤ ਸਾਰੇ ਰੁਕਦੇ ਹੈਗੇ ਆ। ਤੇ ਉਹ ਸਰਕਾਰ ਇਹ ਗੱਲ ਕਹਿੰਦੀ ਵੀ ਅਸੀਂ ਜਦੋਂ ਪੈਸੇ ਦੇ ਰਹੇ ਹਾਂ ਤੇ ਫਿਰ ਭਾਈ ਪੈਸੇ ਲੈ ਕੇ ਵੀ ਕਈ ਬੰਦੇ ਜਿਹੜੇ ਉਹ ਨਹੀਂ ਕੁਛ ਕਰ ਰਹੇ ਤੇ ਸਾਨੂੰ ਜਗ੍ਹਾ ਨਹੀਂ ਦੇ ਰਹੇ, ਇਸ ਕਰਕੇ ਉਹ ਕਹਿੰਦੇ ਵੀ Punjab ਦੇ ਕਈ ਪ੍ਰੋਜੈਕਟ ਆਉਂਦੇ ਸਮੇਂ ਦੇ ਵਿੱਚ ਰੱਦ ਹੋ ਸਕਦੇ ਆ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਨਾਰਾਜ਼ ਅਕਾਲੀ ਆਗੂਆਂ ਦੀ। ਕਹਿੰਦੇ ਉਹਨਾਂ ਦੇ ਵੱਲੋਂ ਲੌਬਿੰਗ ਸ਼ੁਰੂ ਕਰ ਦਿੱਤੀ ਗਈ ਹੈ ਜੀ।
ਹਾਂ ਬਿਲਕੁਲ ਜੀ, ਜਿਹੜੇ Punjab ਦੇ ਨਾਰਾਜ਼ ਅਕਾਲੀ ਆਗੂ ਜਿਵੇਂ ਬੀਬੀ ਜਗੀਰ ਕੌਰ, ਸੁਖਦੇਵ ਸਿੰਘ ਢੀਂਡਸਾ, ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਸਿੰਘ ਵਡਾਲਾ, ਚਰਨਜੀਤ ਬਰਾੜ ਤੇ ਕਈ ਹੋਰ ਜਿਹੜੇ ਨਾਰਾਜ਼ ਅਕਾਲੀ ਆਗੂ ਆ, ਉਹਨਾਂ ਦੇ ਵੱਲੋਂ ਲੌਬਿੰਗ ਸ਼ੁਰੂ ਕਰ ਦਿੱਤੀ ਗਈ ਆ। ਅਸਲ ਦੇ ਵਿੱਚ ਲੌਬਿੰਗ ਦਾ ਮਕਸਦ ਕੀ ਆ? ਮਕਸਦ ਇਹ ਆ ਕਿ ਅਸੀਂ ਆਪਦੇ ਧੜੇ ਨੂੰ ਭਾਰਾ ਤੇ ਮਜ਼ਬੂਤ ਕਰੀਏ। ਉਸ ਤੋਂ ਅਗਲੀ ਗੱਲ ਇਹ ਵੀ ਮਜ਼ਬੂਤੀ ਕਿੰਨੀ ਕੁ ਮਿਲਦੀ ਆ, ਕੀ ਹੁੰਦਾ ਕੀ ਨਹੀਂ ਹੁੰਦਾ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਗੱਲ ਇਹ ਜੀ ਕਿ ਉਹਨਾਂ ਦੇ ਵੱਲੋਂ ਮਜ਼ਬੂਤੀ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਅਗਲੀ ਗੱਲ ਇਹ ਆ ਵੀ ਜਿਹੜੇ ਪਾਰਟੀ ਦੇ ਵਿੱਚੋਂ ਲੰਘੇ ਵੇਲੇ ਦੇ ਵਿੱਚ ਕੱਢ ਦਿੱਤੇ ਗਏ ਆ ਅਕਾਲੀ ਦਲ ਦੇ ਵੱਲੋਂ, ਜਾਂ ਜਿਹੜੇ ਪਾਰਟੀ ਛੱਡ ਦਿੱਤੇ ਗਏ ਆ, ਜਾਂ ਜਿਹੜੇ ਪਾਰਟੀ ਦੇ ਵਿੱਚ ਨੁਕਰੇ ਲਾ ਕੇ ਰੱਖੇ ਗਏ ਆ, ਉਹਨਾਂ ਨੇਤਾਵਾਂ ਨੂੰ ਬਾਗੀ ਅਕਾਲੀ ਆਪਣੇ ਨਾਲ ਤੋਰਨ ਦੀ ਕੋਸ਼ਿਸ਼ ਕਰ ਰਹੇ ਆ। ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਉਹਨਾਂ ਦੇ ਨਾਲ ਜਾਰੀ ਆ। ਸੋ ਹੋ ਸਕਦਾ ਵੀ ਭਾਈ ਉਹਨਾਂ ਦੇ ਵਿੱਚੋਂ ਕੁਝ ਤੁਰ ਵੀ ਪੈਣ, ਪਰ ਇੱਕ ਜਾਣਕਾਰੀ ਕੱਲ੍ਹ ਹੋਰ ਮਿਲੀ ਆ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਗੱਲ ਕਹਿ ਦਿੱਤੀ ਗਈ ਆ ਕਿ ਮੈਨੂੰ ਤਲਬ ਕੀਤਾ ਗਿਆ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਪੰਦਰਾਂ ਦਿਨ ਦੇ ਵਿੱਚ ਵਿੱਚ ਆਓ, ਤੇ ਮੈਂ ਬਿਲਕੁਲ ਇੱਕ ਨਿਮਾਣੇ ਸਿੱਖ ਦੇ ਵਾਂਗੂ ਉੱਥੇ ਜਾਊਂਗਾ। ਅਕਾਲ ਤਖਤ ਸਾਹਿਬ ਸਰਵ ਉੱਚ ਹੈ, ਉੱਥੇ ਜਿਹੜੀ ਮੈਨੂੰ ਬੁਲਾਇਆ ਗਿਆ ਵੀ ਮੈਨੂੰ ਉੱਥੇ ਜਾਣਾ ਵੀ ਚਾਹੀਦਾ ਤੇ ਮੈਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਜਾਊਂਗਾ ਤੇ ਹਰ ਦੋਸ਼ ਦਾ, ਹਰ ਗੱਲ ਦਾ ਉੱਤਰ ਬੜੀ ਨਿਮਰਤਾ ਦੇ ਨਾਲ, ਬੜੇ ਠਰਮੇ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਬੜੇ ਤੱਥਾਂ ਦੇ ਨਾਲ ਦੇਊਂਗਾ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜੇਕਰ ਮੈਨੂੰ ਬੁਲਾਇਆ ਗਿਆ ਤਾਂ ਮੈਂ ਇੱਥੇ ਹਾਜ਼ਰ ਹੋਣ ਲਈ ਬਿਲਕੁਲ ਤਿਆਰ ਬਰ ਤਿਆਰ ਹਾਂ ਤੇ ਸਾਡੇ ਸਰਬ ਉੱਚ ਨੇ ਤੇ ਅਸੀਂ ਇਹਨਾਂ ਤੋਂ ਕਦੇ ਕੋਈ ਵੱਡੇ ਨਹੀਂ ਹੋ ਸਕਦੇ ਤੇ ਇਸ ਕਰਕੇ ਮੈਂ ਜਾਊਂਗਾ। ਸੋ ਗੱਲ ਇਹ ਜੀ ਕਿ ਜਿਹੜਾ ਇਸ ਵੇਲੇ ਬਾਗੀ ਅਕਾਲੀਆਂ ਦੇ ਵੱਲੋਂ ਚਾਰ ਪੰਜ ਗਲਤੀਆਂ ਦੀ ਮਾਫੀ ਮੰਗ ਕੇ ਤੇ ਇੱਕ ਨਵੀਂ ਚਰਚਾ ਛੇੜੀ ਗਈ ਸੀ ਵੀ ਕੀ ਸੁਖਬੀਰ ਸਿੰਘ ਬਾਦਲ ਵੀ ਹੁਣ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਲਿਖਤੀ ਤੌਰ ਤੇ ਵੱਖ-ਵੱਖ ਗੱਲਾਂ ਦੇ ਲਈ ਮਾਫੀ ਮੰਗਣਗੇ ਤੇ ਜਾਂ ਫਿਰ ਗੱਲ ਕਰਕੇ ਜ਼ੁਬਾਨੀ ਕਲਾਮੀ ਆ ਜਾਣਗੇ, ਜਾਂ ਇਹੀ ਗੱਲ ਕਹਿਣਗੇ ਵੀ ਭਾਈ ਮੈਂ ਤਾਂ ਦੋ ਵਾਰੀ ਇਸ ਤੋਂ ਪਹਿਲਾਂ ਵੀ ਮਾਫੀ ਮੰਗ ਲਈ ਆ, ਇਹ ਹੁਣ ਸਮਾਂ ਦੱਸੂਗਾ। ਪਰ ਪੰਦਰਾਂ ਦਿਨ ਦੇ ਵਿੱਚ ਵਿੱਚ ਸੁਖਬੀਰ ਬਾਦਲ ਨੂੰ ਬੁਲਾਇਆ ਗਿਆ ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਉਹ ਜਾ ਕੇ ਆਉਣਗੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਪਰਮਰਾਜ ਸਿੰਘ ਉਮਰਾ ਨੰਗਲ ਹੋਰਾਂ ਦੀ। ਕਹਿੰਦੇ ਉਹਨਾਂ ਦਾ ਬਕਾਇਆ ਜਿਹੜਾ ਹੈ ਉਹ ਜਾਰੀ ਕਰਨ ਲਈ ਸਰਕਾਰ ਨੂੰ ਝਾੜ ਪਈ ਹੈ ਜੀ।
ਬਿਲਕੁਲ ਜੀ ਬਿਲਕੁਲ ਝਾੜ ਪਾਈ ਆ, ਕਿਉਂਕਿ ਲੰਘੇ ਕੱਲ Punjab ਤੇ ਹਰਿਆਣਾ ਹਾਈ ਕੋਰਟ ਨੇ Punjab ਦੀ ਸਰਕਾਰ ਨੂੰ ਝਾੜ ਪਾਈ ਆ। ਹਾਈ ਕੋਰਟ ਨੇ ਇਹ ਗੱਲ ਕਹੀ ਹੈ ਵੀ ਦੇਖੋ, ਅਸੀਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਸੀ ਵੀ ਭਾਈ ਇਹਨਾਂ ਨੂੰ ਬਹਾਲ ਕੀਤਾ ਜਾਵੇ, ਤੁਸੀਂ ਬਹਾਲ ਕੀਤਾ ਨਹੀਂ। ਹੁਣ ਤੁਹਾਨੂੰ ਇੱਕ ਹਫ਼ਤਾ ਪਹਿਲਾਂ ਫਿਰ ਕਿਹਾ ਸੀ ਵੀ ਭਾਈ ਬਹਾਲ ਕੀਤਾ ਜਾਵੇ ਤੇ ਬਹਾਲ ਹੋ ਗਏ ਆ। ਪਰ ਗੱਲ ਇਹ ਜੀ ਕਿ ਜਿਹੜਾ ਇਹਨਾਂ ਦਾ ਬਕਾਇਆ ਜਾਂ ਇਹਨਾਂ ਦੇ ਭੱਤੇ ਪਏ ਆ ਜਾਂ ਜਿਹੜੇ ਵੀ ਲਾਭ ਹੈਗੇ ਆ, ਉਹ ਤੁਸੀਂ ਜਾਰੀ ਹੁਣ ਤੱਕ ਕਿਉਂ ਨਹੀਂ ਕੀਤੇ ਗਏ, ਇਹਦੇ ਬਾਰੇ ਉੱਤਰ ਦਿਓ। ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਸੱਤ ਜਾਂ ਅੱਠ ਅਗਸਤ ਨੂੰ ਇਸ ਮਾਮਲੇ ਦੇ ਵਿੱਚ ਸੁਣਵਾਈ ਰੱਖੀ ਗਈ ਆ ਵੀ ਤੁਸੀਂ ਉਦੋਂ ਤੱਕ ਆ ਜਿਹੜਾ ਇਹ ਸਾਰਾ ਇਹਨਾਂ ਦਾ ਬਕਾਇਆ, ਇਹਨਾਂ ਦਾ ਸਭ ਕੁਝ ਤਾਮਜਾਮ ਆ ਜਿਹੜਾ, ਉਹ ਇਹਨਾਂ ਨੂੰ ਵਾਪਸ ਕਰੋ ਜਿਹੜਾ ਇਹਨਾਂ ਦਾ ਬਣਦਾ ਅਧਿਕਾਰ ਹੈਗਾ। ਸੋ ਗੱਲ ਇਹ ਵੀ ਜਦੋਂ ਬੇਅਦਬੀ ਤੇ ਗੋਲੀ ਕਾਂਡ ਦੀਆਂ ਖਬਰਾਂ ਆਈਆਂ ਸੀਗੀਆਂ ਬਰਗਾੜੀ ਵਾਲੀਆਂ, ਤੇ ਉਸ ਵੇਲੇ ਪਰਮਰਾਜ ਸਿੰਘ ਉਮਰਾ ਨੰਗਲ ਨੂੰ ਜਿਹੜਾ ਉਹ ਸਸਪੈਂਡ ਕਰ ਦਿੱਤਾ ਗਿਆ ਸੀ। ਉਹਨਾਂ ਨੇ ਅਦਾਲਤ ਦਾ ਦਰਵਾਜ਼ਾ ਖੜਕਾਤਾ ਸੀ, ਅਦਾਲਤ ਨੇ ਬਹਾਲ ਕਰਤਾ ਸੀ। ਇਸ ਦੇ ਬਾਵਜੂਦ ਉਹਨਾਂ ਨੂੰ ਬਹਾਲ ਨਹੀਂ ਸੀ ਕੀਤਾ ਗਿਆ Punjab ਦੀ ਸਰਕਾਰ ਵੱਲੋਂ। ਹੁਣ ਇੱਕ ਵਾਰ ਇਸ ਵਿਸ਼ੇ ਦੇ ਉੱਤੇ ਫਿਰ Punjab ਦੀ ਸਰਕਾਰ ਨੂੰ ਝਾੜ ਪਾਈ ਸੀ ਹਾਈ ਕੋਰਟ ਨੇ, ਤੇ ਹੁਣ ਉਹਨਾਂ ਦੀ ਤਨਖਾਹ ਤੇ ਭੱਤੇ ਦੇਣ ਦੇ ਵਾਸਤੇ ਕਿਹਾ ਗਿਆ। ਦੇਖਦੇ ਵੀ ਕਦੋਂ ਤਨਖਾਹ ਤੇ ਭੱਤਾ ਦਿੰਦੇ ਆ, ਜੇਕਰ ਨਹੀਂ ਦਿੱਤੇ ਜਾਂਦੇ ਤਾਂ ਫਿਰ ਹੋ ਸਕਦਾ ਵੀ Punjab ਦੀ ਸਰਕਾਰ ਨੂੰ ਹੋਰ ਵੀ ਸਖਤੀ ਦਾ ਸਾਹਮਣਾ ਕਰਨਾ ਪਵੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਗੱਲ ਕਰਦੇ ਹਾਂ jalandhar ਤੋਂ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਸੀ ਸੁਰਜੀਤ ਕੌਰ, ਕਹਿੰਦੇ ਉਹਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਜੀ, ਕਿਉਂ?
ਦੇਖੋ, ਜਿਹੜੇ ਬੀਬੀ ਸੁਰਜੀਤ ਕੌਰ ਆ, ਉਹਨਾਂ ਨੂੰ ਵੋਟਾਂ ਨਹੀਂ ਪਈਆਂ, ਨਾ ਮਾਤਰ ਵੋਟਾਂ ਪਈਆਂ। ਇੱਕ ਤਾਂ ਗੱਲ ਇਹ ਹੋ ਗਈ। ਦੂਜੀ ਗੱਲ ਇਹ ਆ ਵੀ ਬੀਬੀ ਸੁਰਜੀਤ ਕੌਰ ਨੇ ਜਿਹੜੇ, ਉਹਨਾਂ ਦੇ ਉੱਤੇ ਕਥਿਤ ਦੋਸ਼ ਇਹ ਲੱਗ ਰਹੇ ਆ ਕਿ ਉਹ ਅਨੁਸੂਚਿਤ ਜਾਤੀ ਭਾਈਚਾਰੇ ਦੇ ਵਿੱਚੋਂ ਨਹੀਂ ਆ। ਜਿਹੜੀ jalandhar ਪੱਛਮੀ ਦੀ ਸੀਟ ਦੇ ਉੱਤੇ ਵੋਟਾਂ ਪੈ ਕੇ ਹਟੀਆਂ, ਇਹ ਹੈਗੀ ਜੀ ਰਿਜ਼ਰਵ ਸੀਟ, ਤੇ ਲਾਏ ਗਏ ਦੋਸ਼ਾਂ ਦੇ ਮੁਤਾਬਕ ਬੀਬੀ ਸੁਰਜੀਤ ਕੌਰ ਅਨੁਸੂਚਿਤ ਜਾਤੀ ਭਾਈਚਾਰੇ ਦੇ ਵਿੱਚੋਂ ਨਹੀਂ ਆ। ਇਹਨਾਂ ਦਾ ਗਲਤ ਸਰਟੀਫਿਕੇਟ ਆ, ਇਹਨਾਂ ਨੇ ਗਲਤ ਚੋਣ ਲੜੀ ਆ। ਪਤਾ ਨਹੀਂ, ਆਪਾਂ ਕੁਝ ਕਹਿ ਨਹੀਂ ਸਕਦੇ ਵੀ ਇਹ ਦੋਸ਼ ਸਹੀ ਆ ਜਾਂ ਗਲਤ ਆ, ਪਰ ਇੰਨੀ ਗੱਲ ਬੜੀ ਸਾਫ਼ ਤੇ ਸਪਸ਼ਟ, ਬੜੀ ਕਲੀਅਰ ਆ ਵੀ ਭਾਈ ਜਿਹੜੇ ਦੋਸ਼ ਲੱਗੇ ਆ, ਉਹਨਾਂ ਤੋਂ ਬਾਅਦ ਬੀਬੀ ਸੁਰਜੀਤ ਕੌਰ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ। ਇੰਨੀ ਗੱਲ ਜ਼ਰੂਰ ਆ ਵੀ ਬੀਬੀ ਸੁਰਜੀਤ ਕੌਰ ਦੀਆਂ ਮੁਸ਼ਕਲਾਂ ਦੇ ਵਿੱਚ ਜਿਹੜਾ ਵਾਧਾ ਹੋਇਆ, ਉਹਦੇ ਨਾਲ ਨਜਿੱਠਣਾ ਕੋਈ ਸੌਖਾ ਕੰਮ ਨਹੀਂ ਹੈਗਾ, ਕਿਉਂਕਿ ਇੱਕ ਤਾਂ ਉਹਨਾਂ ਨੂੰ ਵੋਟਾਂ ਨਹੀਂ ਪਈਆਂ, ਦੂਜਾ ਇਹ ਆ ਵੀ ਜੇਕਰ ਉਹ ਕਾਨੂੰਨੀ ਪਚੜੇ ਦੇ ਵਿੱਚ ਪੈ ਜਾਂਦੇ ਆ ਤੇ ਫਿਰ ਉਹ ਲੰਮੇ ਸਮੇਂ ਵਾਸਤੇ ਕਈ ਵਿਵਾਦਾਂ ਦੇ ਵਿੱਚ ਆਉਣਗੇ। ਸੋ ਬੀਬੀ ਸੁਰਜੀਤ ਕੌਰ ਦੇ ਕੋਲੇ ਸ਼ਾਇਦ ਸਬੂਤ ਹੋਣ ਵੀ ਭਾਈ ਉਹ ਅਨੁਸੂਚਿਤ ਜਾਤੀ ਭਾਈਚਾਰੇ ਚੋਂ ਆ, ਸ਼ਾਇਦ ਵਿਰੋਧੀ ਧਿਰ ਦੇ ਕੋਲੇ ਹੋਣ ਜਿਹੜੇ ਉਹਨਾਂ ਦਾ ਵਿਰੋਧ ਕਰਨ ਵਾਲੇ ਆ ਵੀ ਭਾਈ ਇਹਨਾਂ ਦਾ ਤਾਂ ਕੋਲੇ ਕੋਈ ਸਬੂਤ ਹੈ ਨਹੀਂਗਾ। ਸੋ ਦੇਖਦੇ ਆ ਵੀ ਭਾਈ ਦੋਵਾਂ ਧਿਰਾਂ ਦੇ ਵਿੱਚੋਂ ਕਿਹੜੀ ਧਿਰ ਸਹੀ ਹੈ ਤੇ ਕਿਹੜੀ ਗਲਤ ਆ, ਪਰ ਦੋਹਰਾ ਝਟਕਾ, ਕਿਉਂਕਿ ਪਹਿਲਾਂ ਵੋਟਾਂ ਨਹੀਂ ਪਈਆਂ ਤੇ ਹੁਣ ਉਹਨਾਂ ਦੇ ਖਿਲਾਫ ਸ਼ਿਕਾਇਤ ਹੋ ਗਈ ਆ।
ਜੀ ਬਿਲਕੁਲ ਸਹੀ। ਪਰ ਟਹਿਣਾ ਸਾਹਿਬ, ਉਧਰ ਗਿੱਦੜਬਾਹਾ ਦੇ ਵਿੱਚ ਤਾਂ ਰਾਜਾ ਵੜਿੰਗ ਹੋਰਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ, ਕਹਿੰਦੇ ਮੀਟਿੰਗਸ ਹੋਣੀਆਂ ਸ਼ੁਰੂ ਹੋ ਗਈਆਂ ਨੇ।
ਦੇਖੋ, ਗੱਲ ਇਹ ਜੀ ਕਿ ਗਿੱਦੜਬਾਹਾ ਦੇ ਵਿੱਚ ਲੰਘੇ ਕੱਲ ਰਾਜਾ ਵੜਿੰਗ ਦੇ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ। ਉਹਨਾਂ ਦੇ ਵੱਲੋਂ ਲੰਘੇ ਕੱਲ ਉੱਥੇ ਜਾ ਕੇ ਤੇ ਆਪਦੀ ਗੱਲ ਰੱਖੀ ਗਈ ਆ, ਤੇ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਤਾਂ ਤਿਆਰੀ ਕਰੀ ਜਾਂਦੇ ਜ਼ਿਮਨੀ ਚੋਣ ਦੀ ਹੁਣੇ ਤੋਂ। ਉਹ ਕਹਿੰਦੇ ਨਹੀਂ, ਜ਼ਿਮਨੀ ਚੋਣ ਦੀ ਤਿਆਰੀ ਨਹੀਂ, ਮੈਂ ਤਾਂ ਇੱਥੇ ਲੋਕਾਂ ਦਾ ਧੰਨਵਾਦ ਕਰਨ ਆਇਆ। ਤੇ ਦੇਖੋ, ਜਾਂ ਤਾਂ ਉਹ ਧੰਨਵਾਦ ਕਰਦੇ ਹੋਣੇ ਵੀ ਤੁਸੀਂ ਮੈਨੂੰ ਤਿੰਨ ਵਾਰ ਵਿਧਾਇਕ ਬਣਾਇਆ, ਤੇ ਜਾਂ ਫਿਰ ਉਹ ਧੰਨਵਾਦ ਕਰਦੇ ਹੋਣੇ ਵੀ ਭਾਈ ਹੁਣ ਮੈਂ ਲੁਧਿਆਣੇ ਤੋਂ ਆ ਤੇ ਆਪਣਾ ਰਿਸ਼ਤਾ ਖਤਮ ਆ, ਤੇ ਜਿੰਨਾ ਚਿਰ ਨਿਭ ਗਈ ਤੇ ਫਿਰ ਨਿਭ ਗਈ, ਫਿਰ ਜਾਂ ਫਿਰ ਇਹ ਪੱਖ ਹੋਊਗਾ। ਪਰ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਮੈਂ ਤਾਂ ਜਿਹੜੇ ਲੋਕਾਂ ਨੇ ਮੈਨੂੰ ਰਾਜਨੀਤੀ ਦੇ ਵਿੱਚ ਪੱਕੇ ਪੈਰੀ ਕੀਤਾ, ਉਹਨਾਂ ਦਾ ਸ਼ੁਕਰੀਆ ਅਦਾ ਕਰਨ ਆਇਆ। ਜਦ ਕਿ ਮੈਨੂੰ ਇਹ ਲੱਗਦਾ ਜੀ ਕਿ ਜਿਹੜੀਆਂ ਚਾਰ ਸੀਟਾਂ ਦੇ ਉੱਤੇ ਜ਼ਿਮਨੀ ਚੋਣ ਹੋਣੀ ਆ ਨਵੰਬਰ ਦਸੰਬਰ ਦੇ ਵਿੱਚ, ਉਹਦੇ ਲਈ ਰਾਜਾ ਵੜਿੰਗ ਹੋਰਾਂ ਦੇ ਗਰੁੱਪ ਦੇ ਵੱਲੋਂ ਹੁਣੇ ਤੋਂ ਲਾਮਬੰਦੀ ਸ਼ੁਰੂ ਕੀਤੀ ਗਈ ਆ। ਉਹਦੇ ਵਾਸਤੇ ਅਮਰਤਾ ਵੜਿੰਗ ਦੇ ਵੱਲੋਂ ਵੀ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ। ਹੁਣ ਮੈਨੂੰ ਨਹੀਂ ਪਤਾ ਵੀ ਇੱਕ ਪਰਿਵਾਰ ਇੱਕ ਟਿਕਟ ਵਾਲਾ ਫਾਰਮੂਲਾ ਲਾਗੂ ਰਹਿੰਦਾ ਕਿ ਨਹੀਂ ਰਹਿੰਦਾ, ਪਰ ਜਿਸ ਤਰੀਕੇ ਦੀਆਂ ਤਿਆਰੀਆਂ, ਉਹ ਫਿਰ ਜਾਂ ਤਾਂ ਰਾਜਾ ਵੜਿੰਗ ਦੀ ਪਤਨੀ ਚੋਣ ਲੜਨਗੇ ਤੇ ਜਾਂ ਫਿਰ ਇਹਦੇ ਪਿੱਛੇ ਕੋਈ ਹੋਰ ਕਾਰਨ ਹੋਊਗਾ। ਪਰ ਕੁੱਲ ਮਿਲਾ ਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਇਸ ਵੇਲੇ ਤਿਆਰੀਆਂ ਜ਼ੋਰਾਂ ਦੇ ਉੱਤੇ ਆ।
ਤਿਆਰੀਆਂ ਜਿਹੜੀਆਂ ਉਹ ਸਾਰੀਆਂ ਸਿਆਸੀ ਪਾਰਟੀਆਂ ਨੇ ਹੁਣੇ ਤੋਂ ਇਉਂ ਸ਼ੁਰੂ ਕਰਤੀਆਂ ਵੀ ਜਿਵੇਂ ਅਗਲੇ ਹਫ਼ਤੇ ਉੱਥੇ ਵੋਟਾਂ ਪੈਣੀਆਂ ਹੁੰਦੀਆਂ, ਜਦ ਕਿ ਹਾਲੇ ਤਾਂ ਵੋਟਾਂ ਪੈਣ ਦੇ ਵਿੱਚ ਲੰਮਾ ਸਮਾਂ ਪਿਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਆਪਣੀਆਂ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਮੈਂ ਸੋਚੀ ਜਾਂਦਾ ਸੀ, ਮੈਂ ਕਿਹਾ ਵੀ ਜੇ ਧੰਨਵਾਦ ਹੀ ਕਰਨਾ ਤੇ ਫਿਰ ਤਾਂ ਪਹਿਲਾਂ ਧੰਨਵਾਦ ਵੱਧ ਤੋਂ ਵੱਧ ਲੁਧਿਆਣੇ ਦੇ ਲੋਕਾਂ ਦਾ ਹੋਣਾ ਚਾਹੀਦਾ, ਜਿਨ੍ਹਾਂ ਨੇ ਹੁਣ ਨਵੀਆਂ ਪੌੜੀਆਂ ਚੜਾਇਆ, ਪਰ ਉਹ ਹਾਲੇ ਗਿੱਦੜਬਾਹੇ ਦੇ ਲੋਕਾਂ ਦਾ ਧੰਨਵਾਦ ਕਰ ਰਹੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਤੋਂ ਜਿਹੜੇ ਰਾਜ ਸਭਾ ਮੈਂਬਰ ਨੇ ਹਰਭਜਨ ਭੱਜੀ ਹੋਰਾਂ ਦੀ, ਕਹਿੰਦੇ ਲੋਕਾਂ ਤੋਂ ਉਹਨਾਂ ਨੇ ਮਾਫੀ ਮੰਗੀ ਹੈ ਜੀ, ਕਿਉਂ?
ਦੇਖੋ ਜੀ, ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀ ਵੀ ਹਰਭਜਨ ਭੱਜੀ ਨੇ, ਯੁਵਰਾਜ ਸਿੰਘ ਨੇ, ਸੁਰੇਸ਼ ਰੈਣਾ ਨੇ ਤੇ ਗੁਰਕੀਰਤ ਮਾਨ ਨੇ ਜਦੋਂ ਆ ਜਿੱਤੀ ਹੈਗੀ ਜੀ ਸਾਡੇ ਭਾਰਤੀ ਖਿਡਾਰੀਆਂ ਨੇ ਆ ਜਿਹੜੀ ਲੀਜੈਂਡ ਚੈਂਪੀਅਨਸ਼ਿਪ ਟਰੋਫੀ, ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ Punjabi ਗਾਣੇ ਦੇ ਉੱਤੇ ਡਾਂਸ ਕਰਦਿਆਂ ਤੇ ਜਿਹੜੇ ਅਪਾਹਜ ਭੈਣਾਂ ਵੀਰ ਆ ਜਿਹੜੇ ਕਿ ਲੰਗੜਾ ਕੇ ਤੁਰਦੇ ਆ, ਉਹਨਾਂ ਦੀ ਨਕਲ ਕੀਤੀ ਸੀ, ਉਹਨਾਂ ਦੀਆਂ ਰੀਸਾਂ ਲਾਈਆਂ ਸੀ। ਉਸ ਤੋਂ ਬਾਅਦ ਪੈਰਾਲੰਪਿਕ ਕਮੇਟੀ ਤੇ ਕਈ ਹੋਰਨਾਂ ਨੇ ਇਸ ਗੱਲ ਤੇ ਇਤਰਾਜ਼ ਬਹੁਤ ਜ਼ਾਹਰ ਕੀਤਾ। ਜਦੋਂ ਇਤਰਾਜ਼ ਜ਼ਾਹਰ ਕੀਤਾ ਤੇ ਫਿਰ ਹਰਭਜਨ ਭੱਜੀ ਹੋਰਾਂ ਦੇ ਵੱਲੋਂ ਉਹ ਵੀਡੀਓ ਜਿਹੜੀ ਕਿ ਲੰਗੜਾ ਕੇ ਤੁਰਦਿਆਂ ਦੀ, ਲੰਗੜਾ ਕੇ ਡਾਂਸ ਕਰਦਿਆਂ ਦੀ ਚਾਰਾਂ ਜਣਿਆਂ ਵਾਲੀ ਜਿਹੜੀ ਪਾਈ ਸੀ ਆਪਦੇ ਸੋਸ਼ਲ ਮੀਡੀਆ ਦੇ ਉੱਤੇ, ਉਹਨੂੰ ਡਿਲੀਟ ਕਰ ਦਿੱਤਾ ਗਿਆ। ਉਹਨਾਂ ਨੇ ਇਹ ਡਿਲੀਟ ਕਰਤੀ ਆ ਤੇ ਇਹ ਗੱਲ ਕਹੀ ਆ ਕਿ ਭਾਈ ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਵੀ ਜੇਕਰ ਤੁਹਾਡੇ ਮਨ ਦੇ ਉੱਤੇ ਕੋਈ ਸੱਟ ਵੱਜੀ ਆ ਤਾਂ ਅਸੀਂ ਮਾਫੀ ਮੰਗਦੇ ਹਾਂ। ਉਹਨਾਂ ਨੇ ਕਿਹਾ ਜੀ ਕਿ ਸਾਡੀ ਭਾਵਨਾ ਨਹੀਂ ਸੀ ਕੋਈ ਵੀ ਕਿਸੇ ਦੇ ਮਨ ਦੇ ਉੱਤੇ ਠੇਸ ਵੱਜੇ, ਪਰ ਇਹ ਸਾਰਾ ਕੁਝ ਜਿਹੜਾ ਹੋਇਆ ਇਹ ਅਚਾਨਕ ਹੀ ਹੋ ਗਿਆ, ਕੋਈ ਕਿਸੇ ਦੀ ਭਾਵਨਾ ਹੈ ਨਹੀਂ ਸੀ, ਮਾੜੀ ਭਾਵਨਾ। ਸੋ ਗੱਲ ਇਹ ਜੀ ਕਿ ਹਰਭਜਨ ਭੱਜੀ Punjab ਤੋਂ ਮੈਂਬਰ ਪਾਰਲੀਮੈਂਟ ਵੀ ਆ, ਉਹਦੇ ਕੋਲੋਂ ਅਸੀਂ ਆਮ ਨਾਲੋਂ ਵੱਧ ਸਿਆਣਪ ਦੀ ਆਸ ਰੱਖਦੇ ਹਾਂ, ਜਿਹੜੀ ਕਿ ਉਹਨਾਂ ਦੇ ਵੱਲੋਂ ਸਿਆਣਪ ਨਹੀਂ ਦਿਖਾਈ ਗਈ। ਇੱਥੇ ਤਾਂ ਉਹਨਾਂ ਦੇ ਵੱਲੋਂ ਡਾਂਸ ਕੀਤੇ ਜਾਂਦੇ ਤੇ ਕਦੇ ਰਾਜ ਸਭਾ ਦੇ ਵਿੱਚ ਜਾ ਕੇ ਸਵਾਲ ਨਹੀਂ ਪੁੱਛਦੇਗੇ, ਜਦ ਕਿ ਉੱਥੇ ਜਾ ਕੇ ਸਵਾਲ ਪੁੱਛਣ ਤਾਂ ਲੋਕ ਇਹ ਵੀ ਗੱਲ ਕਹਿਣ ਵੀ ਚਲੋ ਕੋਈ ਗੱਲ ਨਹੀਂ, ਅੱਜ ਇਹਨਾਂ ਨੇ ਆਹ ਗਲਤੀ ਕਰਤੀ, ਉਹਦਾ ਯਾਰ ਸਵਾਲ ਕਿੰਨੇ ਸੋਹਣੇ ਪੁੱਛਦੇ ਹੁੰਦੇ ਆ। ਸੋ ਉਹਨਾਂ ਦੇ ਵੱਲੋਂ ਇੱਦਾਂ ਦੇ ਉਪਰਾਲੇ ਕੀਤੇ ਨਹੀਂ ਜਾ ਰਹੇ, ਜਿਹਦੇ ਕਰਕੇ ਲੋਕਾਂ ਦੇ ਮਨ ਦੇ ਵਿੱਚ ਹਰਖ ਰਹਿੰਦਾ। ਕਈ ਵਾਰ ਸਵਾਲ ਉੱਠੇ ਇਸ ਤੋਂ ਪਹਿਲਾਂ ਵੀ। ਸੋ ਦੇਖਦੇ ਵੀ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਗੱਲ ਇਹ ਆ ਵੀ ਇਸ ਵੇਲੇ ਦੀ ਜਾਣਕਾਰੀ ਇਹੀ ਆ ਕਿ ਭੱਜੀ ਹੋਰਾਂ ਨੇ ਮਾਫੀ ਮੰਗ ਲਈ ਆ ਤੇ ਉਸ ਵੀਡੀਓ ਨੂੰ ਜਿਹੜੀ ਕਿ ਡਾਂਸ ਵਾਲੀ ਵੀਡੀਓ ਆ ਜਿਹਦੇ ਉੱਤੇ ਇਤਰਾਜ਼ ਪੈਦਾ ਹੋਇਆ ਸੀ, ਉਹਨੂੰ ਡਿਲੀਟ ਕਰਤਾ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ। ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ, ਕਹਿੰਦੇ Punjab ਦੇ ਵਿੱਚ ਜਲਦੀ ਹੀ ਸ਼ਰਾਬ ਤੇ ਬੀਅਰ ਦੀ ਹੋਮ ਡਿਲੀਵਰੀ ਸ਼ੁਰੂ ਹੋ ਜਾਣੀ ਹੈ ਜੀ।
ਬਿਲਕੁਲ ਜੀ ਬਿਲਕੁਲ, ਜਿਹੜੀ ਇਹ ਡਿਲੀਵਰੀ ਹੈ ਨਾ ਹੋਮ ਡਿਲੀਵਰੀ, ਜਿਵੇਂ ਕਿ ਆਪਾਂ ਸਵਿਗੀ ਤੋਂ, ਜ਼ੋਮੈਟੋ ਤੋਂ, ਜਿਹੜੀਆਂ ਕਿ ਆਨਲਾਈਨ ਫੂਡ ਕੰਪਨੀਆਂ, ਇਹਨਾਂ ਤੋਂ ਘਰ ਬੈਠੇ ਹੀ ਆਪਾਂ ਫੂਡ ਮੰਗਵਾਉਂਦੇ, ਭੋਜਨ ਮੰਗਵਾਉਂਦੇ ਆ, ਬਿਲਕੁਲ ਉਸੇ ਤਰਜ਼ ਦੇ ਉੱਤੇ Punjab, ਹਰਿਆਣਾ, ਗੋਆ, ਕੇਰਲ ਤੇ ਕੁਝ ਕੁ ਹੋਰ ਸੂਬੇ ਜਿਹੜੇ ਦਿੱਲੀ, ਇਹਨਾਂ ਸੂਬਿਆਂ ਦੇ ਵਿੱਚ ਪਾਇਲਟ ਪ੍ਰੋਜੈਕਟ ਚੱਲ ਰਹੇ ਆ। ਜੇਕਰ ਕਿਸੇ ਨੇ ਦਾਰੂ ਸ਼ਾਰੂ ਮੰਗਾਉਣੀ ਆ, ਕੋਈ ਬੀਅਰ ਸ਼ੀਅਰ ਮੰਗਾਉਣੀ ਆ, ਤਾਂ ਉਹ ਤੁਹਾਨੂੰ ਘਰ ਬੈਠੇ ਮਿਲ ਜਾਇਆ ਕਰੂਗੀ, ਜਿਵੇਂ ਕਿ ਰੋਟੀ ਪਾਣੀ ਜਾਂ ਹੋਰ ਖਾਣ ਪੀਣ ਦੀਆਂ ਚੀਜ਼ਾਂ ਪਹੁੰਚਾਈਆਂ ਜਾਂਦੀਆਂ।
ਹੁਣ ਜਿਹੜੀ ਇਹ ਯੋਜਨਾ, ਇਹ ਜਿਹੜੀ ਹੈਗੀ ਜਿਹੜਾ ਪਾਇਲਟ ਪ੍ਰੋਜੈਕਟ ਜਿਹੜਾ ਹੁਣ ਇੱਧਰ ਸ਼ੁਰੂ ਹੋਇਆ, ਇਹ ਇਸ ਤੋਂ ਪਹਿਲਾਂ ਚੱਲ ਰਿਹਾ ਹੈਗਾ ਜੀ ਉੜੀਸਾ ਤੇ ਪੱਛਮੀ ਬੰਗਾਲ ਦੇ ਵਿੱਚ। ਤੇ ਇਹਦੇ ਪਿੱਛੇ ਤਰਕ ਇਹ ਦਿੱਤਾ ਜਾ ਰਿਹਾ ਕੰਪਨੀਆਂ ਦੇ ਵੱਲੋਂ ਕਿ ਬਹੁਤ ਸਾਰੀਆਂ ਔਰਤਾਂ ਸ਼ਰਾਬ ਪੀਣਾ ਚਾਹੁੰਦੀਆਂ ਹੁੰਦੀਆਂ, ਪਰ ਉਹ ਠੇਕੇ ਤੇ ਜਾਣ ਤੋਂ ਸੰਗਦੀਆਂ। ਬੜੇ ਬਜ਼ੁਰਗ ਸ਼ਰਾਬ ਪੀਣਾ ਚਾਹੁੰਦੇ ਹੁੰਦੇ ਆ, ਪਰ ਉਹ ਠੇਕੇ ਤੇ ਜਾਣ ਤੋਂ ਆਵਾਜ਼ਾਰ ਹੁੰਦੇ ਵੀ ਤੁਰਿਆ ਨਹੀਂ ਜਾਂਦਾ। ਇਸ ਕਰਕੇ ਘਰ ਦੇ ਵਿੱਚ ਹੀ ਉਹਨਾਂ ਨੂੰ ਦਾਰੂ ਦੀਆਂ ਸਹੂਲਤਾਂ ਮੁਹੱਈਆ ਕਰਵਾਇਆ ਕਰਦੀਆਂ। ਸੋ ਭਾਈ Punjab ਵਰਗਾ ਸੂਬਾ, ਜਿੱਥੇ ਕਿ ਆਪਾਂ ਪਹਿਲਾਂ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਸੂਬੇ ਦੀ ਸਰਕਾਰ ਨੇ ਕਿਹਾ ਵੀ ਘਰ ਦੇ ਵਿੱਚ ਬੈਠਿਆਂ ਨੂੰ ਤੁਹਾਨੂੰ ਆਟਾ ਤੇ ਦਾਲ ਮਿਲਿਆ ਕਰੂਗੀ ਤੇ ਸਰਕਾਰ ਤੁਹਾਡੇ ਦੁਆਰ ਦੇ ਉੱਤੇ ਆ ਕੇ ਤੇ ਆਹ ਕੁਝ ਕਰੂਗੀ, ਉੱਥੇ ਸਰਕਾਰ ਭਾਵੇਂ ਆਟਾ ਤੇ ਦਾਲ ਲੇਟ ਪਹੁੰਚਾਵੇ ਜਾਂ ਨਾ ਪਹੁੰਚਾਵੇ, ਪਰ ਤੁਹਾਡੇ ਘਰਾਂ ਦੇ ਵਿੱਚ ਦਾਰੂ ਦੀਆਂ ਬੋਤਲਾਂ ਤੇ ਬੀਅਰ ਦੀਆਂ ਬੋਤਲਾਂ ਤੁਹਾਡੇ ਕਹੇ ਮੁਤਾਬਕ ਮਿੰਟਾਂ ਸਕਿੰਟਾਂ ਦੇ ਵਿੱਚ ਆ ਜਾ ਕਰਨਗੀਆਂ। ਸੋ ਇਹ ਭਾਈ Punjab ਦੇ ਵਿੱਚ ਇੱਕ ਪਹਿਲੂ ਇਹ ਵੀ ਬਣ ਜਾਣਾ ਵੀ ਭਾਈ ਹੋਮ ਡਿਲੀਵਰੀ ਸ਼ਰਾਬ ਦੀ ਵੀ ਹੋਣ ਲੱਗ ਪਈ ਆ। ਇਸ ਤੋਂ ਪਹਿਲਾਂ ਵੀ ਇਸ ਗੱਲ ਦੇ ਉੱਤੇ ਵਿਵਾਦ ਉੱਠਿਆ ਸੀ, ਪਰ ਹੁਣ ਆਨਲਾਈਨ ਕੰਪਨੀਆਂ ਜਿਹੜੀਆਂ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਕੰਮ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਨੇ ਚਲੋ ਆਪਦੇ ਪੈਸੇ ਕਮਾਉਣੇ ਆ, ਉਹਨਾਂ ਨੇ ਦੇਖੋ ਚੀਜ਼ ਪਹੁੰਚਾਉਣ ਦੇ ਪੈਸੇ ਲੈਣੇ ਆ। ਪਹਿਲਾਂ ਆਨਲਾਈਨ ਫੂਡ ਕੰਪਨੀਆਂ ਨੇ ਕਰੋਨਾ ਮਹਾਮਾਰੀ ਦੇ ਵਿੱਚ ਲੋਕਾਂ ਨੂੰ ਚਾਰਟ ਤੇ ਲਾਇਆ ਵੀ ਭਾਈ ਜੇਕਰ ਤੁਸੀਂ ਇੱਕ ਆਰਡਰ ਕਰਦੇ ਹੋ ਦੂਜਾ ਆਰਡਰ ਫ੍ਰੀ ਹੋਊਗਾ ਜਾਂ ਉਹ ਇੰਨੇ ਪਰਸੈਂਟ ਸਸਤਾ ਹੋਊਗਾ। ਅੱਜ ਦੀ ਤਰੀਕ ਦੇ ਵਿੱਚ ਜਦੋਂ ਲੋਕ ਆਦੀ ਹੋ ਗਏ ਆ ਤਾਂ ਇਹਨਾਂ ਨੇ ਆਪਣੇ ਰੇਟ ਬਹੁਤ ਵਧਾਤੇ ਵੀ ਤੁਹਾਡੇ ਘਰ ਦੇ ਵਿੱਚ ਸਮਾਨ ਪਹੁੰਚਾਉਣ ਦਾ ਇੰਨਾ ਚਾਰਜ ਅਸੀਂ ਵੱਖਰਾ ਲਵਾਂਗੇ। ਸੋ ਉਹਨਾਂ ਨੇ ਮੁਨਾਫਾ ਕਮਾਉਣ ਦੀ ਖਾਤਰ ਹੁਣ ਦਾਰੂ ਤੇ ਬੀਅਰ ਦੇ ਵੱਲ ਵੀ ਆਉਣਾ। ਦੇਖਦੇ ਭਾਈ Punjab ਦੇ ਲੋਕ ਕਿੰਨੇ ਕੁ ਖੁਸ਼ ਹੁੰਦੇ ਆ ਜਾਂ ਕਿੰਨੇ ਕੁ ਸਵਾਲ ਕਰਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਗਰਮ ਹੈ ਜੀ। ਵੈਸੇ Punjab ਦੇ ਵਿੱਚ ਮੀਂਹ ਪੈਣ ਤੋਂ ਬਾਅਦ ਵੀ ਠੰਡਕ ਦੀ ਕੋਈ ਅਹਿਸਾਸ ਨਹੀਂ ਹੁੰਦਾ। Punjab ਦੇ ਵਿੱਚ ਗਰਮੀ ਲਗਾਤਾਰ ਜਾਰੀ ਹੈ। Punjab ਦੇ ਵਿੱਚ ਲਗਾਤਾਰ ਤਿੱਖੀ ਗਰਮੀ ਪੈ ਰਹੀ ਹੈ, ਮੁੜਕੋ ਮੁੜਕੀ ਵਾਲੀ ਸਥਿਤੀ ਹੈ। ਪਰ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਕਿ ਅੱਜ Punjab ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਆਸ ਆ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।